ਗੁਰਦਾਸਪੁਰ ਹਲਕੇ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਸਕਦੇ ਹਰੇਕ ਪਾਰਟੀ ਵੱਲੋਂ ਆਪਣਾ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਵੱਲੋਂ ਵੀ ਆਪਣਾ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਵੱਖ-ਵੱਖ ਪਿੰਡਾਂ ਦੇ ਵਿੱਚ ਰੋਡ ਸ਼ੋਅ, ਮੀਟਿੰਗਾਂ ਦੇ ਰਾਹੀਂ ਇਹ ਚੋਣ ਪ੍ਰਚਾਰ ਜੋ ਕੈਂਪੇਨ ਹੈ ਲਗਾਤਾਰ ਜੋ ਚੱਲ ਰਹੀ ਆ। ਤੇ ਇਸ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਖੁਦ ਇਸ ਰੋਡ ਸ਼ੋਅ ਦੇ ਵਿੱਚ ਮੌਜੂਦ ਨੇ ਅਤੇ ਗੱਲਬਾਤ ਵੀ ਕਰਾਂਗੇ ਕਿ ਕਿਸ ਤਰੀਕੇ ਦਾ ਚੋਣ ਪ੍ਰਚਾਰ ਇਹ ਚੱਲ ਰਿਹਾ ਹੈ। ਕਲਸੀ ਸਾਹਿਬ, ਕਿਸ ਤਰੀਕੇ ਦੀ ਕੈਂਪੇਨ ਚੱਲ ਰਹੀ ਆ?
ਬਹੁਤ ਵਧੀਆ ਕੰਪੇਨ ਚੱਲ ਰਹੀ ਹੈ ਜੀ। ਲੋਕਾਂ ਦਾ ਪਿਆਰ, ਮਾਣ, ਸਤਿਕਾਰ, ਫਤਵਾ ਜਿਹੜਾ ਮਿਲ ਰਿਹਾ ਹੈ। ਕੱਲੇ ਕੱਲੇ ਪਿੰਡ ਜਾ ਰਹੇ ਹਾਂ, ਪਹੁੰਚ ਰਹੇ ਹਾਂ।
ਅੱਜ ਅੱਜ ਦਾ ਕੀ ਰਹਿਣ ਵਾਲਾ ਪੂਰਾ ਕੈਂਪੇਨ ਦਾ ਸ਼ਡਿਊਲ ਕੀ ਰਹਿਣ ਵਾਲਾ ਅੱਜ ਦਾ?
ਅੱਜ ਤੁਸੀਂ ਨਾਲ ਹੀ ਹੋ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਜੀ।
ਹੂੰ
ਆ ਜਾਓ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਇੱਕ ਪਿੰਡ ਹੋ ਗਿਆ ਹਾਲੇ, ਚਲੋ ਅੱਗੇ।
ਕਿੰਨੇ ਪਿੰਡ ਕੱਢਣੇ ਅੱਜ ਫਿਰ? ਤਾਂ ਬਿਲਕੁਲ ਦੇਖੋ, ਇਹ ਸ਼ੁਰੂਆਤ ਆ, ਪਹਿਲਾ ਪਿੰਡ ਜਿਹੜਾ ਹੋ ਚੁੱਕਿਆ, ਇਸ ਤੋਂ ਬਾਅਦ ਲਗਾਤਾਰ ਜਿਹੜਾ ਕਿ ਇਹ ਚੋਣ ਪ੍ਰਚਾਰ ਅਗਲੇ ਪਿੰਡਾਂ ਵੱਲ ਨੂੰ ਵਧੇਗਾ। ਅਮਨਸ਼ੇਰ ਸਿੰਘ ਸ਼ੈਰੀ ਕਲਸੀ ਖੁਦ ਜਿਹੜੇ ਕਿ ਗੱਡੀ ਦੇ ਵਿੱਚ ਸਵਾਰ ਨੇ ਅਤੇ ਉਹਨਾਂ ਦੇ ਨਾਲ ਜਿਹੜੇ ਵੱਖ-ਵੱਖ ਲੀਡਰ ਨੇ ਇੱਥੋਂ ਦੇ ਉਹ ਮੌਜੂਦ ਨੇ ਅਤੇ ਜੋ ਵੱਖੋ ਵੱਖਰੇ ਤਰੀਕੇ ਹੁੰਦੇ ਨੇ ਕੰਪੇਨ ਦੇ, ਚਾਹੇ ਕਹਿ ਸਕਦੇ ਆ ਰੋਡ ਸ਼ੋਅ ਹੋਵੇ, ਚਾਹੇ ਕਹਿ ਸਕਦੇ ਡੋਰ ਟੂ ਡੋਰ ਹੋਵੇ, ਚਾਹੇ ਕਹਿ ਸਕਦੇ ਆ ਜਿਹੜੇ ਕਿ ਨੁੱਕੜ ਮੀਟਿੰਗ ਹੋਣ, ਜਨ ਸਭਾਵਾਂ ਹੋਣ, ਉਹਨਾਂ ਨੂੰ ਜਿਹੜਾ ਸੰਬੋਧਨ ਕਰਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤਾਂ ਅੱਜ ਖਾਸ ਤੌਰ ਤੇ campaign trail ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਸ਼ੈਰੀ ਕਲਸੀ ਹੋਰਾਂ ਦਾ ਪੂਰੇ ਦਿਨ ਦਾ ਚੋਣ ਪ੍ਰਚਾਰ ਰਹਿੰਦਾ, ਕੀ ਸ਼ਡਿਊਲ ਰਹਿੰਦਾ, ਕਿੰਨਾ ਸਮਾਂ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੋਣ ਪ੍ਰਚਾਰ ਕਰਦੇ ਨੇ ਅਤੇ ਕਿਹੜੇ ਵੇਲੇ ਘਰੋਂ ਨਿਕਲਦੇ ਨੇ ਅਤੇ ਕਿਹੜੇ ਵੇਲੇ ਰਾਤ ਨੂੰ ਘਰ ਵਾਪਸੀ ਉਹਨਾਂ ਦੀ ਹੁੰਦੀ ਆ। ਤਾਂ ਖਾਸ ਤੌਰ ਤੇ ਕਹਿ ਸਕਦੇ ਅੱਜ ਪੂਰਾ ਦਿਨ ਜੋ ਕਹਿ ਸਕਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਦੇ ਨਾਲ ਬਿਤਾਵਾਂਗੇ। ਅੱਜ ਦੀ ਕੰਪੇਨ ਸ਼ੈਰੀ ਕਲਸੀ ਹੋਰਾਂ ਵੱਲੋਂ ਸ਼ੁਰੂ ਕੀਤੀ ਗਈ ਲੋਧੀਪੁਰ ਪਿੰਡ ਤੋਂ ਬਾਅਦ ਹੁਣ ਇਸ ਸਮੇਂ ਸਰਸਪੁਰ ਪਿੰਡ ਦੇ ਵਿੱਚ ਇਹ ਪੂਰਾ ਜੋ ਰੋਡ ਸ਼ੋਅ ਕਹਿ ਸਕਦੇ ਇਹ ਪਹੁੰਚ ਚੁੱਕਿਆ, ਕਿਉਂਕਿ ਆਏ ਦਿਨ ਜਿਹੜਾ ਕਿ ਵੱਖੋ ਵੱਖਰੇ ਤਰੀਕੇ ਦੇ ਰਾਹੀਂ ਕੰਪੇਨ ਕੀਤੀ ਜਾ ਰਹੀ ਆ। ਅੱਜ ਵੀ ਤੁਸੀਂ ਦੇਖ ਸਕਦੇ ਹੋ ਲੋਕਾਂ ਵੱਲੋਂ ਜਿਹੜਾ ਸਵਾਗਤ ਕੀਤਾ ਜਾ ਰਿਹਾ, ਉਹਨਾਂ ਲੋਕਾਂ ਤੱਕ ਆਪਣੇ ਏਜੰਡੇ ਲੈ ਕੇ ਇਹ ਜਿਹੜੇ ਕਿ ਜਾ ਰਹੇ ਨੇ ਕਿ ਸਾਡਾ ਦੋ ਸਾਲ ਦਾ ਕਾਰਜਕਾਲ ਸੀਗਾ, ਜਾਂ ਕਹਿ ਸਕਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਏਜੰਡੇ ਕੀ ਹੋਣਗੇ, ਉਹ ਏਜੰਡੇ ਲੋਕਾਂ ਤੱਕ ਲਿਜਾਏ ਜਾ ਰਹੇ ਨੇ। ਅਤੇ ਇਹ ਕੰਪੇਨ ਜਿਹੜੀ ਹੁਣ ਕਹਿ ਸਕਦੇ ਸਮੇਂ ਸਰਸਪੁਰ ਪਿੰਡ ਦੇ ਵਿੱਚ ਪਹੁੰਚ ਚੁੱਕੀ ਹੈ। ਇਸ ਤੋਂ ਬਾਅਦ ਅੱਗੇ ਦੇ ਜਿਹੜੇ ਕਿ ਵੱਖ-ਵੱਖ ਪਿੰਡ ਨੇ ਉਹਨਾਂ ਤੱਕ ਇਹ ਜਿਹੜੀ ਕਿ ਕੰਪੇਨ ਜਾਵੇਗੀ, ਜਿੱਥੇ ਕਹਿ ਸਕਦੇ ਆ ਖਾਸ ਤੌਰ ਤੇ ਲੋਕਾਂ ਦੇ ਨਾਲ ਮਿਲਿਆ ਵੀ ਜਾ ਰਿਹਾ, ਲੋਕਾਂ ਦੇ ਜਿਹੜੇ ਕਿ ਮੁੱਦੇ ਨੇ ਜਾਂ ਮੰਗਾਂ ਨੇ ਉਹ ਵੀ ਸੁਣੀਆਂ ਜਾ ਰਹੀਆਂ ਨੇ। ਇੱਕ ਤਰੀਕੇ ਦੇ ਨਾਲ ਤੁਸੀਂ ਸਵਾਗਤ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਵਾਗਤ ਹੈ ਜੋ ਉਹ ਸ਼ੈਰੀ ਕਲਸੀ ਹੋਰਾਂ ਦਾ ਹੋ ਰਿਹਾ। ਤੇ ਖਾਸ ਤੌਰ ਤੇ ਕਹਿ ਸਕਦੇ ਕਿ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜੀ ਕੰਪੇਨ ਹੈ ਉਹ ਚਲਾਈ ਜਾ ਰਹੀ ਹੈ ਤੇ ਇਸ ਸਮੇਂ ਸਰਸਪੁਰ ਦੇ ਵਿੱਚ ਇਹ ਜੋ ਕਹਿ ਸਕਦੇ ਰੋਡ ਸ਼ੋਅ ਹੈ ਉਹ ਪਹੁੰਚ ਚੁੱਕਿਆ।
ਇਸ ਤੋਂ ਬਾਅਦ ਕਹਿ ਸਕਦੇ ਹਾਂ ਵੱਖ-ਵੱਖ ਪਿੰਡ ਨੇ, ਰੋੜਾਂ ਵਾਲੀ, ਬਖਤਰਪੁਰ, ਮਾੜੇ, ਮਾਨ ਚੋਪੜਾ, ਉਹਨਾਂ ਪਿੰਡਾਂ ਦੇ ਵਿੱਚੋਂ ਦੀ ਹੁੰਦੇ ਹੁੰਦੇ ਜਿਹੜੇ ਕਿ ਰਾਤ ਦੇ ਤਕਰੀਬਨ ਸਾਢੇ ਅੱਠ ਵਜੇ ਤੱਕ ਜਿਹੜੇ ਕਿ ਅੱਜ ਪੂਰਾ ਦਿਨ ਕੈਂਪੇਨ ਚੱਲੇਗੀ।
ਤਗੜੇ ਹੋ ਕੇ ਵੱਧ ਚੜ ਕੇ,
ਤਾਂ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਦੇ ਨਾਲ ਏਜੰਡਾ ਦੱਸਿਆ ਜਾ ਰਿਹਾ, ਏਜੰਡਾ ਦੱਸ ਕੇ ਨਾਲ ਹੀ ਜਿਹੜੀ ਕਿ ਵੋਟਾਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਤਰੀਕ ਨੂੰ ਜਿਸ ਦਿਨ ਵੋਟਾਂ ਆਉਣੀਆਂ ਨੇ ਉਸ ਦਿਨ ਤੁਸੀਂ ਵੱਧ ਤੋਂ ਵੱਧ ਵੋਟਾਂ ਪਾਉਣੀਆਂ। ਲੋਕਾਂ ਦਾ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ, ਉਹ ਵੀ ਜਿਹੜੇ ਕਿ ਇੱਕ ਵਾਰ ਸ਼ੈਰੀ ਕਲਸੀ ਹੋਰਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਦੂਸਰਾ ਤੀਸਰਾ ਪਿੰਡ ਹੈ ਜਿਸ ਪਿੰਡ ਦੇ ਵਿੱਚ ਕਹਿ ਸਕਦੇ ਇਸ ਸਮੇਂ ਚੋਣ ਪ੍ਰਚਾਰ ਪਹੁੰਚਿਆ। ਇੱਕ ਸਵਾਲ ਹੀ ਲਵਾਂਗੇ, ਰਿਸਪੌਂਸ ਕਿਹੋ ਜਿਹਾ ਮਿਲ ਰਿਹਾ? ਸ਼ੈਰੀ ਜੀ, ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਲੋਕਾਂ ਦਾ?
ਦੇਖੋ ਜੀ, ਇਹ ਸਾਰਾ ਪਰਿਵਾਰ ਹੈ, ਰਿਸਪੌਂਸ ਤੁਹਾਡੇ ਸਾਹਮਣੇ ਹੀ ਹੈ ਜੀ। ਪਿੰਡਾਂ ਦੇ ਪਿੰਡ ਬਾਹਰ ਆ ਕੇ ਖੜ ਰਹੇ ਨੇ। ਸੋ ਮੈਂ ਰਿਣੀ ਹੈ ਇਹਨਾਂ ਦਾ ਜਿਹੜਾ ਇਹਨਾਂ ਮਾਣ ਸਤਿਕਾਰ ਪਿਆਰ ਦੇ ਰਹੇ ਨੇ, ਔਰ ਮੇਰੀ ਵੀ ਕੋਸ਼ਿਸ਼ ਹੈ ਕਿਉਂਕਿ ਇਹਨਾਂ ਦੀਆਂ ਅੱਖਾਂ ਦੇ ਵਿੱਚ ਇੱਕ ਆਸ ਦੀ ਕਿਰਨ ਹੈ ਵੀ ਅੱਗੇ ਸਾਰੇ ਲੀਡਰਾਂ ਨੂੰ ਵੇਖ ਲਿਆ, ਹੁਣ ਆਪਣੇ ਪਰਿਵਾਰ ਦਾ ਜੀ ਬਣਾ ਕੇ ਵੇਖੀਏ। ਸੋ ਰਾਤ ਦਿਨ ਲਗਾਤਾਰ ਮਿਹਨਤ ਕਰ ਰਹੇ ਨੇ।
ਲੋਕਾਂ ਲੋਕਾਂ ਕੋਲ ਕਿਹੜਾ ਕਿਹੜਾ ਏਜੰਡਾ ਲੈ ਕੇ ਜਾ ਰਹੇ ਹੋ?
ਲੋਕਾਂ ਨੇ ਏਜੰਡਾ ਕੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਲੰਮੇ ਸਮੇਂ ਤੋਂ ਦੋਵਾਂ ਸਰਕਾਰਾਂ ਦੇ ਐਮਪੀ ਬਣਦੇ ਰਹੇ ਨੇ, ਇਸ ਬਾਰੇ ਚਾਹੁੰਦੇ ਨੇ ਵੀ ਬਦਲ ਕਰਨਾ ਹੈ। ਸੋ ਸਾਰੇ ਦੇ ਸਾਰੇ ਤਿਆਰ ਬੈਠੇ।
ਠੀਕ ਹੈ, ਬਿਲਕੁਲ। ਖਾਸ ਤੌਰ ਤੇ ਕਹਿੰਦੇ ਇਸ ਵਾਰ ਬਦਲ ਕਰਨਾ, ਤਾਂ ਕਰਕੇ ਜਿਹੜੇ ਕਿ ਲੋਕੀ ਤਿਆਰ ਨੇ। ਬਾਪੂ ਜੀ, ਕਿਹੋ ਜਿਹਾ ਲੱਗ ਰਿਹਾ ਸ਼ੈਰੀ ਕਲਸੀ ਤੁਹਾਡੇ ਇਲਾਕੇ ਦੇ ਵਿੱਚ ਆਏ ਨੇ?
ਹਾਂਜੀ ਹਾਂਜੀ। ਬਹੁਤ ਵਧੀਆ ਲੀਡਰ ਆ ਜੀ ਸਾਡੇ ਇਲਾਕੇ ਦਾ, ਨੌਜਵਾਨ ਆ, ਨੌਜਵਾਨਾਂ ਦੇ ਹੱਥ 'ਚ ਕੋਈ ਗੱਲ ਕਰੇਗਾ ਤੇ ਵਧੀਆ ਵਾ।
ਆਸਾਂ ਉਮੀਦਾਂ ਪੂਰੀਆਂ ਨੇ?
ਪੂਰੀਆਂ ਪੂਰੀਆਂ।
ਠੀਕ ਹੈ, ਬਿਲਕੁਲ। ਖਾਸ ਤੌਰ ਤੇ ਕਹਿੰਦੇ ਆਸਾਂ ਉਮੀਦਾਂ ਵੀ ਪੂਰੀਆਂ ਨੇ, ਸਾਡੇ ਇਲਾਕੇ ਦੇ ਵਿੱਚ ਆਇਆ, ਕਹਿੰਦੇ ਸਾਨੂੰ ਬਹੁਤ ਵਧੀਆ ਲੱਗ ਰਿਹਾ। ਤਾਂ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਚੋਣ ਪ੍ਰਚਾਰ ਜਿਹੜਾ ਕਿ ਲਗਾਤਾਰ ਅੱਗੇ ਵੱਲ ਨੂੰ ਵਾਧਾ ਹੋਇਆ ਨਜ਼ਰ ਆ ਰਿਹਾ। ਇਸ ਸਮੇਂ ਸਰਸਪੁਰ ਪਿੰਡ ਦੇ ਵਿੱਚ ਆ, ਉਸ ਤੋਂ ਅੱਗੇ ਵੱਖ-ਵੱਖ ਜਿਹੜੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਕਹਿ ਸਕਦੇ ਚੋਣ ਪ੍ਰਚਾਰ ਕੀਤਾ ਜਾਵੇਗਾ।
ਵਧੀਆ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਾ। ਘਰਾਂ ਦੇ ਬਿੱਲ ਮਾਫ ਆ, ਮੋਟਰਾਂ ਦੀਆਂ ਬੱਤੀਆਂ ਆਉਂਦੀਆਂ ਨੇ, ਪਿੰਡ ਸਾਰਾ ਖੁਸ਼ ਆ, ਇਲਾਕਾ ਖੁਸ਼ ਆ, ਬਹੁਤ ਵਧੀਆ ਚੱਲਣ ਡਿਆ ਕੰਮ। ਇਹਨਾਂ ਨੂੰ ਪੂਰੇ ਪਿੰਡ ਚੋਂ ਜਿਤਾਵਾਂਗੇ ਜ਼ੋਰ ਨਾਲ ਆਪਣਾ ਸਾਥ ਦੇ ਕੇ।
ਸ਼ੈਰੀ ਕਲਸੀ ਲੋਕਾਂ ਲੋਕਾਂ ਦਾ ਸਾਥ ਦਿੰਦੇ ਆ ਲੋਕੀ ਐਤਕੀ?
ਸ਼ੈਰੀ ਕਲਸੀ ਨੂੰ ਬਿਲਕੁਲ ਦੇਣ ਡੇ ਆ ਜੀ, ਸਾਡੇ ਚ ਖਲੋਤੇ ਆ, ਪੂਰੇ ਖੁਸ਼ ਆ ਸ਼ੈਰੀ ਕਲਸੀ ਤੋਂ ਆ। ਇੰਨੀ ਪਬਲਿਕ ਤਾਂ ਹੀ ਇਕੱਠੀ ਹੋਈ ਹੈ ਇਹਨਾਂ ਦੇ ਪਿਆਰ ਸਦਕਾ ਹੀ।
ਸ਼ੈਰੀ ਕਲਸੀ ਦਾ ਬਟਾਲੇ ਦੇ ਵਿੱਚ ਆਪਾਂ ਕੰਮ ਦੇਖਿਆ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ। ਇਹ ਨੌਜਵਾਨਾਂ ਦੀ ਧੜਕਣ ਨੇ ਤੇ ਮਿਸਾਲ ਬਣ ਕੇ ਇੱਕ ਵਾਰ ਉੱਭਰਨਗੇ। ਅਸੀਂ ਸਾਰੇ ਚਾਹੁੰਦੇ ਹਾਂ ਵੀ ਇਹ ਇੱਕ ਵਾਰ ਅਮਨ ਸਿੰਘ ਸ਼ੈਰੀ ਕਲਸੀ ਨੂੰ ਆਪਾਂ ਕਾਮਯਾਬ ਕਰੀਏ। ਸਾਡੇ ਪਿੰਡ ਦੇ ਕੁਝ ਕੰਮ ਨੇ, ਆਪਾਂ ਇਹ ਜਦੋਂ ਇਹਨਾਂ ਨੂੰ ਕਾਮਯਾਬ ਕਰਾਂਗੇ ਉਹਦੇ ਬਾਅਦ 'ਚ ਆਪਾਂ ਦੱਸਾਂਗੇ, ਪਰ ਇਹਨਾਂ ਦੀ ਕਾਮਯਾਬੀ ਜੋ ਇਹਨਾਂ ਦੋ ਸਾਲ ਦੇ ਵਿੱਚ ਕੰਮ ਕੀਤੇ ਨੇ ਬਟਾਲਾ ਸ਼ਹਿਰ ਦੇ ਵਿੱਚ, ਉਹਨਾਂ ਵੱਲ ਵੇਖ ਕੇ ਸਾਡਾ ਪਿੰਡ ਇਹਨਾਂ ਨੂੰ, ਸਾਡਾ ਇਲਾਕਾ ਜਿਹੜਾ ਉਹ ਸਾਰਾ ਇਹਨਾਂ ਨੂੰ ਵੋਟ ਦੇਣ ਦੇ ਵਿੱਚ ਹਾਜ਼ਰ।
Campaign trail ਦੇ ਤਹਿਤ ਕਹਿ ਸਕਦੇ ਹਾਂ ਇੱਕ ਇੱਕ ਜੋ ਕਹਿ ਸਕਦੇ ਕੰਪੇਨ ਕੀਤੀ ਜਾ ਰਹੀ ਹੈ, ਜਾਂ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਵੱਲੋਂ ਕੰਪੇਨ ਕੀਤੀ ਜਾ ਰਹੀ ਹੈ, ਉਹ ਕੰਪੇਨ ਦਿਖਾ ਰਹੇ ਆ। ਇਸ ਸਮੇਂ ਕਹਿ ਸਕਦੇ ਅੱਗੇ ਵੱਲ ਨੂੰ ਇਹ ਕਾਫਲਾ ਵਾਧਾ ਹੋਇਆ ਨਜ਼ਰ ਆ ਰਿਹਾ, ਜਿੱਥੇ ਰੋਡ ਸ਼ੋਅ ਕੀਤੇ ਗਏ, ਜਨ ਸਭਾਵਾਂ ਕੀਤੀਆਂ ਗਈਆਂ। ਹੁਣ ਅੱਗੇ ਦਾ ਕੀ ਪਲਾਨ ਹੋਵੇਗਾ, ਗੱਲਬਾਤ ਕਰਾਂਗੇ। ਸ਼ੈਰੀ ਕਲਸੀ ਜੀ, ਜਿਸ ਤਰੀਕੇ ਨਾਲ ਸਵੇਰ ਤੋਂ ਲਗਾਤਾਰ ਚੱਲ ਰਿਹਾ, ਅੱਗੇ ਦਾ ਕੀ ਪ੍ਰੋਗਰਾਮ ਚੱਲ ਰਿਹਾ ਕੰਪੇਨ ਦਾ?
ਬਸ ਜੀ, ਅੱਗੇ ਵੀ ਮੀਟਿੰਗਾਂ ਚੱਲ ਰਹੀਆਂ ਨੇ। ਪਹਿਲਾਂ ਗੁਰਦਾਸਪੁਰ ਸਾਂ, ਫਿਰ ਉਸ ਤੋਂ ਬਾਅਦ ਬਟਾਲੇ ਆਏ, ਹੁਣ ਫਤਿਹਗੜ੍ਹ ਚੂੜੀਆਂ ਜਾ ਰਹੇ ਹਾਂ। ਸੋ ਚੱਲ ਸੋ ਚੱਲ ਡੇਲੀ ਜਿਹੜਾ ਕੰਮ ਇਸੇ ਤਰ੍ਹਾਂ ਪਟਾ ਚੱਲਦਾ ਰਹਿੰਦਾ।
ਕਿਵੇਂ ਦਾ ਲੱਗ ਰਿਹਾ, ਜਿਵੇਂ ਜਿਵੇਂ ਦਿਨ ਨਜ਼ਦੀਕ ਆ ਰਹੇ ਨੇ, ਮੈਨੂੰ ਲੱਗਦਾ ਕੰਪੇਨ ਵੀ ਤੇਜ਼ ਹੁੰਦੀ ਹੋ ਰਹੀ ਹੋਣੀ ਹੈ?
ਬਿਲਕੁਲ ਜੀ ਬਿਲਕੁਲ। ਅੱਗੇ ਮੈਂ ਦਸ ਪੰਦਰਾਂ ਮਿੰਟ ਸਪੀਚ ਦਿੰਦਾ ਹਾਂ ਜਿਸ ਪਿੰਡ 'ਚ ਵੀ ਜਾਈਦਾ ਸੀ, ਹੁਣ ਉਹ ਘਟਾ ਕੇ ਸਿਰਫ ਦੋ ਤਿੰਨ ਮਿੰਟ ਕਰਤੀ ਹੈ, ਕਿਉਂਕਿ ਵਕਤ ਗੁਜ਼ਰਦਾ ਜਾ ਰਿਹਾ ਹੈ ਔਰ ਡਿਮਾਂਡ ਪਰਿਵਾਰ ਵਾਧਾ ਨਜ਼ਰ ਆ ਰਿਹਾ ਔਰ ਕੰਮ ਵਾਧੇ ਨਜ਼ਰ ਆ ਰਹੇ।
ਹੂੰ ਪਰ ਦੋ ਤਿੰਨ ਮਿੰਟ ਦੇ ਵਿੱਚ ਹੀ ਵਿਰੋਧੀਆਂ ਨੂੰ ਸਾਹ ਨਹੀਂ ਲੈਣ ਦਿੰਦੇ ਤੁਸੀਂ। ਅੱਜ ਵੀ ਦੇਖਿਆ ਬਹੁਤ ਵਿਰੋਧੀਆਂ ਤੇ ਤੰਜ ਕਸੇ।
ਦੇਖੋ ਜੀ, ਮੈਂ ਮੈਂ ਇਹਨਾਂ ਦੇ ਤੰਜ ਕੱਸ ਕੇ ਆਪਣਾ ਟਾਈਮ ਵੇਸਟ ਨਹੀਂ ਕਰਨਾ ਚਾਹੁੰਦਾ, ਪਰ ਦੁੱਖ ਦੀ ਗੱਲ ਇਹ ਹੈ ਵੀ ਜਦੋਂ ਮੈਂ ਕਹਿੰਦਾ ਸਿਆਸਤ ਕਰਨੀ ਕੰਮ ਦੀ ਕਰੀਏ ਯਾਰ, ਇਤਨਾ ਨਾ ਕਰੀਏ ਐਵੇਂ ਕਦੀ ਮੈਂ ਮਾੜਾ ਬੋਲਾਂ ਜਾਂ ਤੁਸੀਂ ਮਾੜਾ ਬੋਲੋ।
ਹੂੰ ਹੂੰ
ਕੰਮ ਦੀ ਗੱਲ ਕਰੋ।
ਹੂੰ
ਕਾਂਗਰਸ ਰਹੀ ਆ, ਅਕਾਲੀ ਦਲ ਰਿਹਾ, ਬੀਜੇਪੀ ਰਹੇ ਆ, ਕੀ ਕੀਤਾ? ਆਪਾਂ ਸੋਵਾਂ ਖਾਂਦੇ ਹਾਂ ਕਾਂਗਰਸ ਵੱਲੋਂ ਵੀ ਕਰ ਕਰ ਨੌਕਰੀ ਦੇਵਾਂਗੇ, ਗੱਲ ਕਰਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਸਮਾਰਟਫੋਨ ਦੇਵਾਂਗੇ। ਕੋਈ ਦਿੱਤਾ?
ਹੂੰ
ਕੁਛ ਨਹੀਂ ਕੀਤਾ ਸਵਾਏ ਗੱਲਾਂ ਤੋਂ। ਜੇ ਹੁਣ ਬੀਜੇਪੀ ਦੀ ਗੱਲ ਕਰਦੇ ਹਾਂ, ਕਹਿੰਦੇ ਸੀ ਕਾਲਾ ਧਨ ਵਾਪਸੀ ਆਊਗਾ, ਪੰਦਰਾਂ ਪੰਦਰਾਂ ਲੱਖ ਆਊਗਾ, ਸਿਲੰਡਰ ਪੈਟਰੋਲ ਉਹ ਆਸਮਾਨ ਨੂੰ ਹੱਥ ਲਾਈ ਜਾ ਰਹੀ ਮਹਿੰਗਾਈ। ਸੋ ਲੋਕਾਂ ਦਾ ਕੀ ਸਵਾਲ ਆ?
ਹੂੰ
ਅਕਾਲੀ ਦਲ ਵੀ ਰਿਹਾ, ਲੋਕਾਂ ਨੇ ਦਸ ਸਾਲ ਹੰਢਾਇਆ ਇਹਨੂੰ ਚੰਗੀ ਤਰ੍ਹਾਂ।
ਹੂੰ
ਆ ਪਿੰਡਾਂ 'ਚ ਜਾ ਰਹੇ ਆ, ਕਿਸਾਨਾਂ ਦੇ ਚਿਹਰੇ ਖੁਸ਼ ਨਜ਼ਰ ਆ ਰਹੇ ਆ। ਕਿਉਂ? ਅੱਗੇ ਰਾਤਾਂ ਜਾ ਕੇ ਪਾਣੀ ਲਾਉਣਾ ਪੈਂਦਾ ਜ਼ਮੀਨਾਂ ਨੂੰ, ਅੱਜ ਦਿਨੇ ਉੱਠੇ ਬੈਠੇ ਪਾਣੀ ਲਾਉਂਦੇ, ਰਾਤ ਨੂੰ ਸੌਂਦੇ ਨੇ।
ਹੂੰ
ਫਰਕ ਤੇ ਪਿਆ ਨਾ।
ਕਿੰਨੇ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਚੋਣ ਪ੍ਰਚਾਰ, ਕਿੰਨੇ ਵਜੇ ਸ਼ੁਰੂ ਹੋ ਜਾਂਦਾ ਸ਼ੈਰੀ ਕਲਸੀ ਹੋਰਾਂ ਦਾ,
ਦੇਖੋ, ਚੋਣ ਪ੍ਰਚਾਰ ਤੇ ਮੇਰਾ ਮੈਂ ਕਹਿ ਸਕਦਾ ਵੀ ਸਵੇਰੇ ਛੇ ਵਜੇ ਤੋਂ ਕੰਮ ਚੱਲ ਪੈਂਦਾ ਜੀ।
ਤੇ ਸਮਾਪਤ ਕਿੰਨੇ ਵਜੇ ਹੁੰਦਾ ਰਾਤ ਨੂੰ ਜਾ ਕੇ?
ਕੋਈ ਪਤਾ ਨਹੀਂ ਇੱਕ ਵਜੇ, ਦੋ ਵਜੇ, ਕੋਈ ਪਤਾ ਨਹੀਂ ਜੀ, ਤਿੰਨ ਵਜੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਆ ਕਿ ਮੈਨੂੰ ਥਕਾਵਟ ਹੋ ਜੇ ਚਾਹੇ, ਪਰ ਜਦੋਂ ਮੈਂ ਲੋਕਾਂ ਦਾ ਇਕੱਠ ਦੇਖਦਾ ਤਾਂ ਮੇਰੀ ਥਕਾਵਟ ਦੂਰ ਹੋ ਜਾਂਦੀ ਹੈ। ਸ਼ੈਰੀ ਕਲਸੀ ਹੋਰਾਂ ਨਾਲ ਵੀ ਅਜਿਹਾ ਹੀ ਹੁੰਦਾ?
ਬਿਲਕੁਲ ਸੇਮ ਗੱਲ ਆ।
ਹੂੰ
ਸਾਡਾ ਤੇ ਸਾਡੀ ਖੁਰਾਕ ਹੀ ਜਿਹੜੀ ਇਹ ਲੋਕਾਂ ਦੇ ਨਾਲ ਆ।
ਹੂੰ
ਆ ਜਿਹੜੀ ਸਾਡੀ ਥਕਾਵਟ ਹੈ, ਜਿਹੜੀ ਜਦੋਂ ਥੱਕੇ ਹੋਈਏ, ਜਦੋਂ ਲੋਕਾਂ ਦਾ ਇਕੱਠ ਵੇਖਦੇ ਆ ਨਾ, ਉਹ ਥਕਾਵਟ ਦੂਰ ਹੋ ਜਾਂਦੀ ਹੈ।
ਇੱਕ ਦਿਨ 'ਚ ਫਿਰ ਕਿੰਨੇ ਕੁ ਪਿੰਡ ਹੋ ਜਾਂਦੇ, ਕਿੰਨਾ ਕੁ ਏਰੀਆ ਕਵਰ ਅਪ ਹੋ ਜਾਂਦਾ?
ਦੇਖੋ ਜੀ, ਮੈਂ ਜਿੱਥੇ ਵੀ ਜਾਂਦਾ ਮੈਂ ਤਸੱਲੀ ਕਰਕੇ ਆਉਂਦਾ ਆਪਣੀ।
ਹੂੰ
ਹੁਣ ਅੱਜ ਦਸ ਦਸ ਪਿੰਡਾਂ ਦੀਆਂ, ਵੀਹ ਵੀਹ ਪਿੰਡਾਂ ਦੀਆਂ ਮੀਟਿੰਗਾਂ ਬੁਲਾਈਆਂ ਨੇ ਹੁਣ ਫਤਿਹਗੜ੍ਹ ਚੂੜੀਆਂ ਦੇ ਵਿੱਚ, ਉੱਥੇ ਜਾ ਰਹੇ ਹਾਂ।
ਹੂੰ
ਅੱਗੇ ਨੌਸ਼ਹਿਰਾ ਮੱਝਾ ਸਿੰਘ ਹੋ ਕੇ ਆਏ ਜੀ, ਉੱਥੇ ਵਰਕ ਕਰਕੇ ਆਏ ਹਾਂ।
ਹੂੰ
ਸੋ ਕਈ ਪਿੰਡ ਕੱਢ ਲਈਦੇ। ਮੈਂ ਤੇ ਮਹਾਰਾਜ ਤੋਂ ਡਰ ਕੇ ਕਹਿੰਦਾ ਵੀ ਇੱਕ ਦਿਨ 'ਚ ਪੰਜਾਹ ਪੰਜਾਹ ਸੱਠ ਸੱਠ ਪਿੰਡਾਂ ਨੂੰ ਵੀ ਹੱਥ ਲਾਇਆ ਵਾ ਇਹਨਾਂ ਨੇ।
ਪੰਜਾਹ ਸੱਠ ਪੰਜਾਹ ਸੱਠ ਪਿੰਡਾਂ ਨੂੰ ਹੱਥ ਲਾਉਣਾ, ਜਾਣੀ ਕਿ ਤਕਰੀਬਨ ਅੱਧੇ ਅੱਧੇ ਘੰਟੇ ਦੇ ਵਿੱਚ ਵੀ, ਜੇ ਚੌਵੀ ਘੰਟੇ ਦਾ ਵੀ ਐਸਟੀਮੇਟ ਲਾਈਏ ਕਿ ਅੱਧੇ ਅੱਧੇ ਘੰਟੇ ਦੇ ਵਿੱਚ ਦੋ ਦੋ ਪਿੰਡ ਕੱਢਣੇ ਪਏ। ਪਰ ਉੱਥੇ ਹੀ ਖਾਸ ਤੌਰ ਤੇ ਕਹਿ ਸਕਦੇ ਅੱਗੇ ਜਿਹੜੇ ਕਿ ਹੁੰਦਾ ਸੀ ਚੋਣ ਪ੍ਰਚਾਰ ਕਰਨ ਦਾ ਤਰੀਕਾ ਤੇ ਹੁਣ ਚੋਣ ਪ੍ਰਚਾਰ ਕਰਨ ਦਾ ਤਰੀਕਾ, ਸ਼ੈਰੀ ਕਲਸੀ ਕਿਹੜਾ ਤਰੀਕਾ ਵਰਤ ਰਹੇ?
ਦੇਖੋ ਜੀ, ਮੇਰਾ ਤਰੀਕਾ ਨਾ ਤੇ ਮੈਂ ਵੀ ਵੀ ਆਈ ਪੀ ਹਾਂ, ਆਮ ਘਰਾਂ 'ਚ ਉੱਠਿਆ।
ਹੂੰ
ਮੇਰਾ ਕੰਮ ਇਹ ਆ ਵੀ ਗੱਡੀ ਦਾ ਸਨਰੂਫ ਖੋਲ੍ਹਣਾ, ਉੱਤੇ ਛੱਤ 'ਤੇ ਬਹਿਣਾ, ਬਹਿ ਕੇ ਹਰ ਇੱਕ ਨੂੰ ਪਿੰਡ ਦੇ ਵਿੱਚੋਂ ਉਹਨਾਂ ਨੂੰ ਬੁਲਾ ਲੈਣਾ ਵੀ ਆਹ ਜਗ੍ਹਾ 'ਤੇ ਮੈਂ ਆ ਰਿਹਾ ਜੀ।
ਹੂੰ
ਪਰਿਵਾਰ ਸਾਰੇ ਇਕੱਠੇ ਹੋ ਜਾਂਦੇ ਆ, ਨਾਲੇ ਤੇ ਉਹਨਾਂ ਨਾਲ ਗੱਲਬਾਤ ਕਰ ਆਈਦੀ ਆ, ਨਾਲੇ ਆਪਣੇ ਵਿਚਾਰ ਦੱਸ ਆਈਦੇ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਇਹ ਪ੍ਰਚਾਰ ਕਰਨ ਦਾ ਤਰੀਕਾ ਜਿਹੜਾ ਵਧੀਆ ਲੱਗਦਾ। ਫਿਰ ਇੱਕ ਹੁੰਦੀਆਂ ਨੇ ਰੈਲੀ ਟਾਈਪ, ਉਹ ਵੱਡੇ ਇਕੱਠ ਹੋ ਜਾਂਦੇ ਨੇ, ਪਰ ਉਹ ਵੱਡੇ ਇਕੱਠਾਂ ਨਾਲੋਂ, ਕਿਉਂਕਿ ਜਦੋਂ ਵੀ ਆਪਾਂ, ਮੈਂ ਇੱਕ ਚੀਜ਼ ਵੇਖਦਾ ਵਾਂ ਵੀ ਜਦੋਂ ਵੀ ਆਪਾਂ ਬੁਲਾਉਂਦੇ ਹਾਂ ਉਦੋਂ ਸਾਡੇ ਵਰਕਰ ਆਉਂਦੇ ਨੇ, ਉਹਨਾਂ ਨੇ ਆਉਣਾ ਹੀ ਆਉਣਾ, ਆਪਾਂ ਜਿਸ ਮਰਜ਼ੀ ਰੈਲੀ 'ਤੇ ਚਲੇ ਜਾਈਏ।
ਹੂੰ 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 ਬਿਲਕੁਲ।
ਅਸਲ ਦੇ ਵਿੱਚ ਪਿੰਡਾਂ ਦੇ ਵਿੱਚੋਂ ਸਾਡੀਆਂ ਮਾਵਾਂ ਭੈਣਾਂ ਬਹੁਤ ਘੱਟ ਨਿਕਲਦੀਆਂ, ਸਾਡੇ ਬਜ਼ੁਰਗ ਬਹੁਤ ਘੱਟ ਨਿਕਲਦੇ ਨੇ। ਪਿੰਡਾਂ 'ਚ ਜਾਣ ਦਾ ਮੇਨ ਮਕਸਦ ਇਹ ਹੁੰਦਾ ਵੀ ਆਪਾਂ ਹਰ ਇੱਕ ਦੇ ਰੂਬਰੂ ਹੋ ਜਾਈਏ, ਔਰ ਉਹਦਾ ਜਦੋਂ ਰੂਬਰੂ ਹੁੰਦੇ ਆ ਤੇ ਉਹਦਾ ਨਤੀਜਾ ਬਾਖੂਬ ਮਿਲਦਾ, ਵਧੀਆ ਮਿਲਦਾ।
ਏਜੰਡੇ ਕੀ ਲੈ ਕੇ ਵਿਚਰ ਰਹੇ ਹੋ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਇਹ ਰੋਡ ਸ਼ੋਅ ਕੀਤੇ ਜਾ ਰਹੇ ਨੇ, ਸਨਰੂਫ ਵਿੱਚੋਂ ਦੀ ਨਿਕਲ ਜਾਂਦੇ, ਲੋਕਾਂ ਤੱਕ ਪਹੁੰਚਦੇ ਹੋ, ਏਜੰਡਾ ਕੀ ਲੈ ਕੇ ਜਾ ਰਹੇ ਹੋ?
ਦੇਖੋ, ਸਾਡੇ ਗੁਰਦਾਸਪੁਰ ਦੇ ਏਜੰਡੇ ਏਜੰਡੇ ਹੀ ਰਹੇ ਨੇ ਹਾਲੇ ਤੱਕ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਐਮ ਪੀ ਬਣਾ ਕੇ ਭੇਜਿਆ, ਪਰ ਦੁੱਖ ਦੀ ਗੱਲ ਇਹ ਹੈ ਕਿਸੇ ਨੇ ਵੀ ਜਿਹੜੇ ਸਾਡੇ ਮਸਲੇ ਸੀ ਉਹਨਾਂ ਦੀ ਸਾਰ ਨਹੀਂ ਲਈ। ਸੋ ਮੈਂ ਦੱਸਣਾ ਚਾਹੁੰਦਾ, ਸਾਡੇ ਇੱਥੇ ਏਜੰਡਾ ਸਭ ਤੋਂ ਵੱਡਾ ਬਾਰਡਰ ਏਰੀਆ, ਬਾਰਡਰ ਏਰੀਏ ਤੋਂ ਨਸ਼ਾ, ਨਸ਼ਾ ਉਹ ਬੜੀ ਮੈਂ ਕਹਿ ਸਕਦਾ ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਆ ਜਾਂਦੇ ਨੇ। ਫਿਰ ਉਸ ਤੋਂ ਬਾਅਦ ਗੱਲ ਕਰੀਏ ਜੇ ਆਪਾਂ ਇੰਡਸਟਰੀ ਦੀ, ਗੱਲ ਕਰੀਏ ਹੌਸਪੀਟਲ ਵੱਡਿਆਂ ਦੀ, ਗੱਲ ਕਰੀਏ ਸਟੇਡੀਅਮ ਦੀ, ਲੰਮੇ ਸਮੇਂ ਤੋਂ ਸਾਨੂੰ ਇਸ ਏਰੀਏ ਨੂੰ ਪਛੜਿਆ ਗਿਆ ਗਿਆ। ਹੁਣ ਹਿਮਾਚਲ ਦਾ ਜਦੋਂ ਪਾਣੀ ਆਉਂਦਾ ਜ਼ਿਆਦਾ, ਸਾਡੇ ਦੀਨਾਨਗਰ ਦੇ ਜਿਹੜੇ ਜਿਹੜੇ ਪਿੰਡ ਦਰਿਆ ਲਾਗੇ ਲੱਗਦੇ ਨੇ ਉਹਨਾਂ ਦੇ ਬੰਨ ਟੁੱਟ ਜਾਂਦੇ ਨੇ, ਹਰ ਵਾਰੀ ਉਹਨਾਂ ਦੀ ਜ਼ਮੀਨ ਬਰਬਾਦ ਹੁੰਦੀ ਹੈ। ਉਹਨਾਂ ਦੇ ਪੱਕੇ ਹੱਲ ਵੀ ਬੜੇ ਕੰਮ ਬਹੁਤ ਨੇ ਜੀ ਹੋਣ ਵਾਲੇ।
ਇਹ ਇਹ ਹੱਲ ਕਰਨ ਦਾ ਮੌਕਾ ਤਾਂ ਪਿਛਲੇ ਐਮਪੀ ਨੂੰ ਦਿੱਤਾ ਸੀ, ਉਹ ਦਿਖਾਈ ਦਿੱਤੇ ਕਿਉਂ ਨਹੀਂ ਗਏ?
ਗੱਲ ਇਹੋ ਹੀ ਹੈ ਜੀ, ਦੁੱਖ ਲੱਗਦਾ ਜਦੋਂ ਵੋਟਾਂ ਲੈਣ ਆਉਂਦੇ ਨੇ ਉਦੋਂ ਕੁਝ ਹੋਰ ਹੁੰਦੇ ਨੇ, ਤੇ ਜਦੋਂ ਵੋਟਾਂ ਪੈ ਜਾਂਦੀਆਂ ਨੇ ਉਸ ਤੋਂ ਬਾਅਦ ਫਿਰ ਉਹ ਆਪਣੇ ਅਸਲ ਰੰਗ ਦੇ ਵਿੱਚ ਆ ਜਾਂਦੇ ਨੇ।
ਸ਼ੈਰੀ ਕਲਸੀ ਦਾ ਇਹ ਅਸਲ ਰੰਗ ਹੈ ਜਿਹੜਾ ਅੱਜ ਲੋਕਾਂ ਦੇ ਵਿੱਚ ਕਰ ਦਿਖਾਈ ਦੇ ਰਿਹਾ ਜਾਂ ਵੋਟਾਂ ਤੋਂ ਬਾਅਦ ਦਿਖਾਈ ਦੇ ਰਿਹਾ?
ਦੇਖੋ ਜੀ, ਸ਼ੈਰੀ ਕਲਸੀ ਦੇ ਅਸਲ ਰੰਗ ਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ। ਸੋ ਜੇ ਮੈਂ ਨਾ ਇਸ ਤਰ੍ਹਾਂ ਲੋਕਾਂ 'ਚ ਵਿਚਰਦਾ ਹੁੰਦਾ ਤੇ ਹੋ ਸਕਦਾ ਮੈਨੂੰ ਟਿਕਟ ਵੀ ਨਾ ਮਿਲਦੀ, ਪਰ ਮੈਂ ਰਿਣੀ ਆ, ਪਾਰਟੀ ਨੇ ਇੰਨਾ ਮੇਰੇ ਤੇ ਮਾਣ ਔਰ ਵਿਸ਼ਵਾਸ ਕੀਤਾ, ਜਿਹਦੇ ਬਤੌਰ ਅੱਜ ਲੋਕਾਂ 'ਚ ਫਿਰ ਵਿਚਰ ਰਹੇ ਹਾਂ, ਕਿਉਂਕਿ ਹਲਕੇ ਦੇ ਵਿੱਚ ਕੰਮ ਕੀਤੇ ਸੀ। ਅੱਜ ਆ ਪਹਿਲੀ ਬਟਾਲੇ ਹਲਕੇ ਦੇ ਮੇਨ ਪਿੰਡਾਂ ਦੇ ਵਿੱਚ ਮੇਰੀ ਪਹਿਲੀ ਮੀਟਿੰਗ ਆ, ਅੱਜ ਪਹਿਲੀ ਮੀਟਿੰਗ ਆ।
ਤੁਸੀਂ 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 ਸਟੇਜ ਤੋਂ ਇਹ ਸੰਬੋਧਨ ਕਰ ਰਹੇ ਸੀਗੇ ਕਿ ਮੈਂ ਸੁਜਾਨਪੁਰ ਵੀ ਜਾ ਆਇਆ, ਮੈਂ ਪਠਾਨਕੋਟ ਵੀ ਜਾ ਆਇਆ, ਮੈਂ ਬਟਾਲਾ ਛੱਡਤਾ ਕਿਉਂਕਿ ਮੇਰਾ ਪਰਿਵਾਰ ਉੱਥੇ ਬੈਠਾ ਹੈ। ਕਹਿੰਦੇ ਤੁਸੀਂ ਇਹ ਗੱਲ ਜ਼ਿਕਰ ਕੀਤਾ ਸੀ, ਕੀ ਲੱਗਦਾ ਬਟਾਲਾ ਦੇ ਵਿੱਚ ਚੋਣ ਪ੍ਰਚਾਰ ਕਰਨ ਦੀ ਜ਼ਰੂਰਤ ਨਹੀਂ ਗੀ?
ਦੇਖੋ, ਮੈਂ ਦੱਸਣਾ ਚਾਹੁੰਦਾ, ਇੱਕ ਵਿਸ਼ਵਾਸ ਹੁੰਦਾ ਹੈ, ਵਿਸ਼ਵਾਸ ਹੈ, ਮੇਰਾ ਪਰਿਵਾਰ ਹੈ, ਮੈਨੂੰ ਵਿਸ਼ਵਾਸ ਹੈ, ਅੱਖਾਂ ਮੀਟ ਕੇ ਵਿਸ਼ਵਾਸ ਹੈ। ਮੈਂ ਤਾਂ ਇੱਥੋਂ ਤੱਕ ਵੀ ਕਿਹਾ, ਮੈਂ ਕਿਹਾ ਆਉਣਗੇ ਧਨਾੜ ਨੇ, ਜੋ ਵੀ ਦੇਣ ਲੈ ਲੂ ਲੈਣਾ, ਪਰ ਵੋਟਾਂ ਝਾੜੂ ਨੂੰ ਪਾਉਣੀਆਂ, ਪਰਿਵਾਰ ਹੈ ਤੇ ਵਿਸ਼ਵਾਸ ਹੈ, ਨਹੀਂ ਤੇ ਮੈਂ ਇੰਨੀ ਗੱਲ ਕਹਿੰਦੇ ਨਾ। ਸੋ ਮੈਂ ਇਹ ਵੀ ਤੁਹਾਨੂੰ ਦੱਸ ਦਿਆਂ ਬਾਖੂਬ, ਜਿਹੜਾ ਸਾਡਾ ਮੇਨ ਮੋਟਿਵ ਆ, ਲੋਕਾਂ ਨੂੰ ਆਸ ਹੈ ਮੇਰੇ ਤੇ, ਆਸ, ਔਰ ਉਹ ਆਸਾਂ ਤੇ ਪੂਰੇ ਖਰੇ ਉਤਰਨਾ।
ਆਖਰੀ ਸਵਾਲ ਹੋਏਗਾ, ਹਜ਼ਾਰ ਰੁਪਏ ਮਹਿਲਾਵਾਂ ਨੂੰ ਲੈ ਕੇ ਤੁਸੀਂ ਜ਼ਿਕਰ ਕੀਤਾ ਕਿ ਜੇਕਰ ਅਗਲੇ ਵਾਰੀ ਹਜ਼ਾਰ ਰੁਪਇਆ ਆ ਗਿਆ ਤਾਂ ਮੈਂ ਅਸੀਂ ਐਮਐਲਏ ਦੀਆਂ ਵੋਟਾਂ ਮੰਗਣ ਆ ਜਾਂਗੇ, ਨਹੀਂ ਤਾਂ ਤੁਸੀਂ ਵੋਟ ਨਾ ਪਾਇਓ। ਕੀ ਲੱਗਦਾ ਕਿੰਨੇ ਸਮਾਂ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਮਾਂ ਤਾਂ ਨਹੀਂ ਮੈਂ ਕਹਿ ਸਕਦਾ, ਪਰ ਮੈਂ ਇੰਨਾ ਜ਼ਰੂਰ ਕਹਿ ਸਕਦਾ ਵਾਂ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਵੀ ਸਾਡੀਆਂ ਮੀਟਿੰਗਾਂ ਦੇ ਵਿੱਚ ਬਤੌਰ ਵੀ ਉਹਨਾਂ ਨੇ ਗੱਲ ਕੀਤੀ ਹੈ, ਕਰਦੇ ਹੀ ਅਕਸਰ, ਠੀਕ ਹੈ, ਆਪ ਵੀ ਬੋਲ ਕੇ ਗਏ ਨੇ। ਸੋ ਸਾਨੂੰ ਇੱਕ ਸੌ ਇੱਕ ਪਰਸੈਂਟ ਆਸ ਹੈ ਵੀ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਦਾ ਹਜ਼ਾਰ ਹਜ਼ਾਰ ਰੁਪਈਆ ਆਪਾਂ ਦੇ ਦੇਣਾ, ਉਹ ਦੇਣ ਤੋਂ ਬਾਅਦ ਇੰਨਾ ਪਤਾ ਵੀ ਇੱਕ ਵਾਰੀ ਫਿਰ ਪੰਜਾਬ ਦੇ ਵਿੱਚ ਉਹਨਾਂ ਨੂੰ ਇੱਕ ਵਿਸ਼ਵਾਸ ਹੋ ਜਾਊਗਾ ਵੀ ਵਾਕਿਆ ਸਿਆਸੀ ਪਾਰਟੀਆਂ ਜੋ ਕਹਿੰਦੀਆਂ ਨੇ ਉਹ ਕਰਦੀਆਂ।
ਅਗਲੇ ਪੜਾਅ ਤਹਿਤ ਸ਼ੈਰੀ ਕਲਸੀ ਹੋਰਾਂ ਦਾ ਜੋ ਚੋਣ ਪ੍ਰਚਾਰ ਹੈ, ਕਹਿ ਸਕਦੇ ਆ ਸਿੱਧਵਾਂ ਵਿਖੇ ਪਹੁੰਚਦਾ ਹੈ। ਤਸਵੀਰਾਂ ਦਿਖਾ ਦਿੰਦੇ ਆ, ਸਿੱਧਵਾਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਹਿ ਸਕਦੇ ਆ ਖਾਸ ਤੌਰ ਤੇ ਕਹਿ ਸਕਦੇ ਅੱਜ ਚੋਣ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਅਤੇ ਚੋਣ ਪ੍ਰਚਾਰ ਜਿਹੜਾ ਕਿ ਲਗਾਤਾਰ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਇਹ ਸਿੱਧਵਾਂ ਵਿਖੇ ਜਿਹੜਾ ਕਿ ਰੋਡ ਸ਼ੋਅ ਆ ਜਿਹੜਾ ਪਹੁੰਚੇ, ਜਿੱਥੇ ਕਿ ਸਕਦੇ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਸ਼ੈਰੀ ਕਲਸੀ ਹੋਰਾਂ ਦਾ ਹਾਰ ਪਾਏ ਜਾ ਰਹੇ ਨੇ, ਉਹਨਾਂ ਦੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਸਵਾਗਤ ਕੀਤਾ ਜਾ ਰਿਹਾ ਵੱਖ-ਵੱਖ ਪਿੰਡਾਂ ਦੇ ਵਿੱਚ। ਜਿਹੜਾ ਕਿ ਅੱਜ ਦਾ ਕਹਿ ਸਕਦੇ ਆ ਕੰਪੇਨ ਪੂਰੀ ਹੈ, ਜਿਹੜੀ ਕਿ ਅੱਜ ਦੀ ਕੰਪੇਨ ਵੱਖ-ਵੱਖ ਪਿੰਡਾਂ ਦੇ ਵਿੱਚ, ਜਿਸ ਦੇ ਵਿੱਚ ਤਕਰੀਬਨ ਚੌਵੀ ਤੋਂ ਤੀਹ ਪਿੰਡ ਨੇ ਜਿਨ੍ਹਾਂ ਦੇ ਵਿੱਚ ਅੱਜ ਸ਼ੈਰੀ ਕਲਸੀ ਜਾ ਕੇ ਆਪਣਾ ਰੋਡ ਸ਼ੋਅ ਕਰ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਆਪੋ ਆਪਣੇ ਜਿਹੜੇ ਕਿ ਏਜੰਡੇ ਨੇ ਉਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇਕਰ ਉਹ ਜਿੱਤਦੇ ਨੇ ਤਾਂ ਪਹਿਲ ਦੇ ਆਧਾਰ ਤੇ ਉਹਨਾਂ ਦੇ ਇਹ ਮਸਲੇ ਜਿਹੜੇ ਕਿ ਹੱਲ ਕੀਤੇ ਜਾਣਗੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਚੋਣ ਪ੍ਰਚਾਰ ਕਹਿ ਸਕਦੇ ਚੱਲ ਰਿਹਾ ਅਤੇ ਇਸ ਚੋਣ ਪ੍ਰਚਾਰ ਦੇ ਵਿੱਚ ਖਾਸ ਤੌਰ ਤੇ ਕਹਿ ਸਕਦੇ ਲੋਕੀ ਨੇ ਜਿੱਥੇ ਉੱਥੇ ਕਹਿ ਸਕਦੇ ਆ ਜੋ ਆਮ ਆਦਮੀ ਪਾਰਟੀ ਦੇ ਆਗੂ ਨੇ ਜਿਹੜੇ ਕਿ ਉਹ ਵੀ ਨਾਲ ਇਸ ਸਮੇਂ ਮੌਜੂਦ ਨੇ, ਜਿਹੜੇ ਨਾਲ ਇਸ ਸਮੇਂ ਅੱਜ ਪੂਰੇ ਜਿਹੜੇ ਪਿੰਡ ਨੇ, ਗੁਰਦਾਸਪੁਰ ਦੇ ਪਿੰਡ ਨੇ, ਬਟਾਲਾ ਦੇ ਪਿੰਡ ਹੋਣਗੇ, ਇਹ ਫਤਿਹਗੜ੍ਹ ਚੂੜੀਆਂ ਦੇ ਕੁਝ ਪਿੰਡ ਹੋਣਗੇ, ਕੁਝ ਹੋਰ ਇਲਾਕੇ ਹੋਣਗੇ ਜਿਨ੍ਹਾਂ ਦੇ ਵਿੱਚ ਕਿਸੇ ਦੇ ਅੱਜ ਇਹ ਪੂਰਾ ਚੋਣ ਪ੍ਰਚਾਰ ਰੋਡ ਸ਼ੋਅ ਆ ਜਿਹੜਾ ਆ ਕੀਤਾ ਜਾ ਰਿਹਾ। ਤੇ ਇਸ ਰੋਡ ਸ਼ੋਅ ਦੇ ਵਿੱਚ ਕਹਿ ਸਕਦੇ ਹਰੇਕ ਪਿੰਡ ਦੇ ਵਿੱਚ ਜਿੱਥੇ ਲੋਕਾਂ ਦੇ ਨਾਲ ਮਿਲਿਆ ਜਾ ਰਿਹਾ, ਉਹਨਾਂ ਲੋਕਾਂ ਤੱਕ ਆਪਣੀ ਪਾਰਟੀ ਦਾ ਏਜੰਡਾ ਆ ਸ਼ੈਰੀ ਕਲਸੀ ਹੋਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਦੋ ਸਾਲ ਦੇ ਵਿੱਚ ਜਿਹੜੇ ਜਿਹੜੇ ਕੰਮ ਹੋਏ ਅਸੀਂ ਉਹ ਕੰਮ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਉਸੇ ਆਧਾਰ ਤੇ ਜਿਹੜੀਆਂ ਕਿ ਵੋਟਾਂ ਵੀ ਖਾਸ ਤੌਰ ਤੇ ਕਹਿ ਸਕਦੇ ਹਾਂ ਮੰਗੀਆਂ ਜਾ ਰਹੀਆਂ ਨੇ। ਇਸ ਤੋਂ ਬਾਅਦ ਅਗਲੇ ਪਿੰਡ ਜਿਹੜੇ ਹੋਣਗੇ, ਸਿੱਧਵਾਂ ਤੋਂ ਬਾਅਦ ਖਾਸ ਤੌਰ ਤੇ ਕਹਿ ਸਕਦੇ ਬਟਾਲਾ ਦੇ ਕੁਝ ਪਿੰਡ ਹੋਣਗੇ, ਫਤਿਹਗੜ੍ਹ ਚੂੜੀਆਂ ਦੇ ਕੁਝ ਪਿੰਡ ਹੋਣਗੇ, ਗੁਰਦਾਸਪੁਰ ਦੇ ਹੋਰ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਜਾ ਕੇ ਕਹਿ ਸਕਦੇ ਇਹ ਰੋਡ ਸ਼ੋਅ ਸ਼ਾਮ ਤੱਕ ਚੱਲਦਾ ਰਹੇਗਾ। ਤਕਰੀਬਨ ਕਹਿ ਸਕਦੇ ਹਾਂ ਦੇਰ ਰਾਤ ਤੱਕ ਰੋਡ ਸ਼ੋਅ ਇਸੇ ਤਰੀਕੇ ਦੇ ਨਾਲ ਚੱਲਦਾ ਰਹੇਗਾ। ਇਹ ਕੈਂਪੇਨ ਦੇਰ ਰਾਤ ਤੱਕ ਇਸੇ ਤਰੀਕੇ ਨਾਲ ਚੱਲੇਗੀ। ਕੰਪੇਨ ਕਰਦਿਆਂ ਸਮੇਂ ਅਕਸਰ ਰੋਡ ਸ਼ੋਅ ਦੇਖੇ ਜਾਂਦੇ ਨੇ, ਜਨਸਭਾਵਾਂ ਦੇਖੀਆਂ ਜਾਂਦੀਆਂ ਨੇ, ਪਰ ਉਹਨਾਂ ਸਟੇਜਾਂ ਤੇ ਬੋਲਣ ਵਾਲਾ ਉਮੀਦਵਾਰ ਉਹ ਅਕਸਰ ਇੱਕ ਸਕਰੀਨ ਤੇ ਰਹਿ ਜਾਂਦਾ ਕਿ ਉਸ ਨੇ ਰੋਟੀ ਕਦੋਂ ਖਾਧੀ। ਕਈ ਵਾਰੀ ਤਾਂ ਇਹ ਵੀ ਦੇਖਣ ਨੂੰ ਮਿਲਦਾ ਕਿ ਸਟੇਜ ਤੇ ਬਹਿ ਕੇ ਵੀ ਰੋਟੀ ਖਾ ਲੈਂਦੇ ਨੇ, ਪਰ ਗੁਰਦਾਸਪੁਰ ਤੋਂ ਉਮੀਦਵਾਰ ਚੋ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਸਾਡੇ ਨਾਲ ਮੌਜੂਦ ਨੇ। ਲਗਾਤਾਰ ਉਹਨਾਂ ਦੀ ਜਿਹੜੀ ਕੰਪੇਨ ਅੱਜ ਦਿਖਾ ਰਹੇ ਹਾਂ ਕਿ ਕਿੱਥੇ ਕਿੱਥੇ ਕੰਪੇਨ ਕਰ ਰਹੇ ਨੇ। ਕਲਸੀ ਸਾਹਿਬ, ਰੋਟੀ ਵੀ ਗੱਡੀ ਦੇ ਵਿੱਚ ਚੱਲਦੇ ਸਫ਼ਰ ਦੇ ਵਿੱਚ
ਬਿਲਕੁਲ
ਸਮਾਂ ਨਹੀਂ ਲੱਗਦਾ ਜਾਂ ਸ਼ੁਰੂਆਤ ਹੀ ਇਹੋ ਜਿਹੀ ਹੁੰਦੀ ਹੈ?
ਨਹੀਂ, ਰੋਟੀ ਜਦੋਂ ਵੀ ਮੈਂ ਹੁਣ ਸਾਡਾ ਜਿਹੜਾ ਕੰਪੇਨਿੰਗ ਦਾ ਟਾਈਮ ਆ, ਮੇਰੀ ਰੋਟੀ ਹਮੇਸ਼ਾ ਗੱਡੀ 'ਚ ਹੀ ਹੁੰਦੀ
ਹੂੰ ਘਰੋਂ ਬਣ ਕੇ ਆਉਂਦੀ ਹੈ?
ਘਰੋਂ।
ਹੂੰ
ਇਹ ਹੁਣ ਘਰੋਂ ਆਈ ਹੈ, ਸਗੋਂ ਮਿੱਸੀਆਂ ਰੋਟੀਆਂ ਨੇ, ਜਿੱਥੇ ਵੀ ਉਹ ਕਹਿੰਦੇ ਨਾ ਭਾਵੇਂ ਕੋਈ ਸਬਜ਼ੀ ਨਾ ਲੱਭੇ, ਉਹ ਤਰ੍ਹਾਂ ਚੱਲੀ ਜਾਂਦਾ ਕੰਮ।
ਹੂੰ ਹੂੰ ਹੂੰ
ਸੋ ਪੈਕਡ ਵੀ ਰੋਟੀ ਆ ਜਾਂਦੀ ਆ, ਘਰ ਦੇ ਪੁੱਛਦੇ ਨੇ ਕਿੱਥੇ ਰੋਟੀ ਭੇਜਦੇ ਨੇ, ਪਰ ਮੈਨੂੰ ਇਹ ਹੁੰਦਾ ਵੀ ਨਹੀਂ, ਇਸ ਤਰ੍ਹਾਂ ਰੁੱਖਾ ਮਿੱਸਾ ਜਿਹਾ ਜੀਵਨ ਵਧੀਆ ਲੱਗਦਾ।
ਹੂੰ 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 ਬ੍ਰੇਕ ਬਰੂਕਫਾਸਟ ਕਰਕੇ ਆਉਣੇ ਹੋ ਕਿਉਂਕਿ ਇਸ ਟਾਈਮ ਦੁਪਹਿਰ ਦਾ ਸਮਾਂ ਹੈ, ਸਿੱਧਾ ਲੰਚ ਹੀ ਕਰ ਰਹੇ ਹੋ ਜਾਂ?
ਨਹੀਂ, ਬ੍ਰੇਕਫਾਸਟ ਤੇ ਮੈਂ ਜਦੋਂ ਉੱਠਦਾ
ਹੂੰ
ਸੰਗਤ ਆਈ ਹੁੰਦੀ ਆ, ਨਾਲ ਹੀ ਮਿਲ ਕੇ ਨਾਲ ਹੀ ਨਿਕਲ ਜੀਦਾ।
ਹੂੰ ਯਾਨੀ ਕਿ ਬ੍ਰੇਕਫਾਸਟ ਦਾ ਮੌਕਾ ਨਹੀਂ ਮਿਲ ਰਿਹਾ।
ਬ੍ਰੇਕਫਾਸਟ ਵੀ ਗੱਡੀ 'ਚ ਹੀ।
ਹੂੰ ਸਾਰਾ ਕੁਝ ਹੀ ਗੱਡੀ 'ਚ ਹੁੰਦਾ, ਖਾਣ ਪੀਣ ਦਾ ਪ੍ਰਬੰਧ।
ਸਭ ਸਭ ਸਭ।
ਫੈਮਿਲੀ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ ਚੋਣ ਪ੍ਰਚਾਰ ਦੇ ਸਮੇਂ ਦੇ ਵਿੱਚ? ਜੇ ਫੈਮਿਲੀ ਨੇ ਖਾਣਾ ਬਣਾ ਕੇ ਭੇਜਦੀ ਹੈ, ਫੈਮਿਲੀ ਵੀ ਖੁਦ ਚੋਣ ਪ੍ਰਚਾਰ ਕਰ ਰਹੀ ਹੈ ਪਰਿਵਾਰ?
ਹਾਂ ਹਾਂ, ਮੇਰੀ ਮਿਸਿਸ ਜਾ ਰਹੀ ਹੈ, ਮੇਰੇ ਮਦਰ ਥੋੜ੍ਹੇ ਜਿਹੇ ਬਜ਼ੁਰਗ ਹੋ ਗਏ, ਉਹਨਾਂ ਕੋਲ ਨੀਂਹ ਦੀ ਪ੍ਰੋਬਲਮ ਹੋਣ ਕਰਕੇ ਤੁਰਿਆ ਨਹੀਂ ਜਾਂਦਾ, ਜਿਹਦੇ ਕਰਕੇ ਬ੍ਰਦਰ ਵੀ ਲੱਗੇ ਨੇ, ਸਾਰੇ ਆਪੋ ਆਪਣੀ ਜਗ੍ਹਾ ਕੰਮ ਕਰਦੇ ਨੇ।
ਹੂੰ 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 ਬੱਚੇ ਫੋਨ ਕਰਦੇ ਹੋਣੇ, ਪਾਪਾ ਕਿੱਥੇ ਹੋ, ਕਦੋਂ ਆਉਂਗੇ ਘਰੇ?
ਹਾਂ,
ਅਕਸਰ ਛੋਟੇ ਆ ਤੁਹਾਡੇ ਬੱਚੇ ਹਜੇ, ਫੋਨ ਤਾਂ ਆਉਂਦਾ ਹੋਣਾ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ।
ਜਦੋਂ ਵਿਚਾਰੇ ਸੁੱਤੇ ਹੁੰਦੇ ਮੈਂ ਘਰ ਜਾਂਦਾ, ਜਦੋਂ ਮੈਂ ਨਿਕਲਦਾ ਸੁੱਤੇ ਹੁੰਦੇ ਮੈਂ ਨਿਕਲ ਆਉਂਦਾ। ਉਹ ਤੇ ਜਦੋਂ ਤਿੰਨਾਂ ਕੁ ਦਿਨਾਂ ਬਾਅਦ, ਚਵਾਂ ਦਿਨਾਂ ਬਾਅਦ ਮੈਨੂੰ ਵੇਖਦੇ, ਉਹਨਾਂ ਨੂੰ ਵੱਖਰਾ ਚਾਅ ਜਿਹਾ ਚੜ੍ਹ ਜਾਂਦਾ ਵੀ ਪਾਪਾ। ਸੋ ਮੈਨੂੰ ਖੁਸ਼ੀ ਹੈ, ਪਰਮਾਤਮਾ ਨੇ ਵੀ ਉਹਨੇ ਬਾਂਹ ਫੜੀ ਹੈ ਔਰ ਇਸ ਕਦਰ ਤੱਕ ਲੈ ਕੇ ਗਿਆ ਵੀ ਵਾਕਿਆ ਲਾਜਵਾਬ।
ਪਰਿਵਾਰ ਤਾਂ ਹੁਣ ਕਹਿ ਸਕਦੇ ਬਹੁਤ ਵੱਡਾ ਹੋ ਗਿਆ, ਜਿੱਥੇ ਉਹ ਪਰਿਵਾਰ ਉੱਥੇ ਹਲਕਾ ਵੀ ਦੇਤਾ ਇੱਕ ਗੁਰਦਾਸਪੁਰ ਪਾਰਟੀ ਨੇ।
ਬਿਲਕੁਲ ਜੀ, ਪਰਿਵਾਰ ਵੱਡਾ ਹੋ ਗਿਆ। ਬਟਾਲਾ ਮੇਰਾ ਪਰਿਵਾਰ ਆ, ਲੋਕ ਸਭਾ ਹਲਕਾ ਹੁਣ ਨੌ ਹਲਕੇ ਮੇਰਾ ਪਰਿਵਾਰ ਨੇ। ਮੈਂ ਰਿਣੀ ਹਾਂ, ਛੋਟੀ ਉਮਰ ਦੇ ਵਿੱਚ ਜਦੋਂ ਵੱਡੇ ਵੱਡੇ ਲੀਡਰਾਂ ਦੇ ਨਾਂ ਸੁਣਦੇ ਹਾਂ, ਵਕਤ ਵੇਖ ਲਓ ਅੱਜ ਉਹਨਾਂ ਦੇ, ਚਲੋ ਮੈਂ ਕਹਿ ਸਕਦਾ ਵੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ।
ਕਿਹੜੇ ਵੱਡੇ ਲੀਡਰ ਦਾ ਜ਼ਿਕਰ ਕਰ ਰਹੇ ਹੋ? ਸਿੱਧਾ ਨਾਮ ਹੀ ਲੈ ਲਓ।
ਸਾਰੇ ਵੱਡੇ ਨੇ, ਅਸੀਂ ਤਾਂ ਸਾਰੀਆਂ ਸਰਕਾਰਾਂ ਵੇਖਦੇ ਰਹੇ ਹਾਂ, ਅਕਾਲੀ ਦਲ ਵੇਖਦੇ ਰਹੇ, ਕਾਂਗਰਸ ਦੇ ਲੀਡਰ ਵੇਖਦੇ ਰਹੇ, ਬੀਜੇਪੀ ਦੇ ਲੀਡਰ ਸੁਣਦੇ ਰਹੇ।
ਹੂੰ
ਤੇ ਹੁਣ ਵੀ ਮਹਾਰਾਜ ਨੇ, ਪਾਰਟੀ ਨੇ ਕਿਰਪਾ ਕੀਤੀ, ਅੱਜ ਉਸ ਕਦਰ ਪਰਮਾਤਮਾ ਨੇ ਡਿਊਟੀ ਲਾਈ ਹੈ ਜਿਹੜੀ ਉਹ ਨਿਭਾ ਰਹੇ ਹਾਂ ਆਪਾਂ।
ਹੂੰ ਤੁਸੀਂ ਅੱਗੇ ਕਹਿ ਰਹੇ ਸੀਗੇ ਕਿ ਮੈਂ ਤਾਂ ਇਹੋ ਜਿਹਾ ਬੰਦਾ ਹਾਂ ਕਿ ਜਦੋਂ ਰੋਡ ਸ਼ੋਅ ਤੇ ਜਾਂਦਾ ਮੈਂ ਤਾਂ ਗੱਡੀ ਦੀ ਛੱਤ ਤੇ ਬੈਠ ਕੇ ਰੋਟੀ ਖਾ ਲੈਂਦਾ। ਅਜੇ
ਨਾ ਅਸਲ 'ਚ ਨਾ ਮੈਂ ਹੈਰਾਨ ਹੁੰਦਾ ਕਈ ਵਾਰੀ ਵਿਰੋਧੀਆਂ ਤੇ ਵੀ, ਕਹਿੰਦੇ ਜੀ ਕਿਹੋ ਜਿਹਾ ਉਮੀਦਵਾਰ ਦੇ ਦਿੱਤਾ, ਗੱਡੀ ਦੀ ਛੱਤ ਤੇ ਬਹਿ ਕੇ ਰੋਟੀ ਖਾ ਰਿਹਾ। ਸੋ ਕਹਿਣ ਦਾ ਭਾਵ ਇਹ ਮੇਰੀ ਪਰਸਨਲੀ ਲਾਈਫ ਆ, ਮੈਂ ਚੌਂਕੜੀ ਮਾਰ ਕੇ ਰੋਟੀ ਖਾਵਾਂ, ਮੈਂ ਢਾਬੇ ਤੇ ਰੋਟੀ ਖਾਵਾਂ, ਮੈਂ ਫਾਈਵ ਸਟਾਰ ਤੇ ਰੋਟੀ ਖਾਵਾਂ। ਮੈਂ ਹੈਰਾਨ ਹੁੰਦਾ ਵੀ ਤੁਹਾਨੂੰ ਇਹਦੇ 'ਚ ਕੀ ਲੈਣਾ ਦੇਣਾ। ਸਿਆਸਤ ਕਰਨੀ ਆਪਾਂ ਮੁੱਦਿਆਂ ਦੀ ਕਰੀਏ, ਕੰਮ ਦੀ ਕਰੀਏ, ਇਹ ਕਿਹੜੀਆਂ ਸਿਆਸਤਾਂ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਪਣੇ ਰਾਸਤੇ ਦੇ ਰਾਹੀਂ ਬਟਾਲਾ ਨੂੰ ਜਾ ਰਹੇ ਸਨ ਤਾਂ ਰਾਸਤੇ ਦੇ ਵਿੱਚ ਲੋਕਾਂ ਵੱਲੋਂ ਰੋਕਿਆ ਗਿਆ। ਰੋਕ ਕੇ ਜਿੱਥੇ ਸਵਾਗਤ ਕੀਤਾ ਜਾ ਰਿਹਾ, ਉੱਥੇ ਖਾਸ ਤੌਰ ਤੇ ਪ੍ਰਚਾਰ ਵੀ ਕਹਿ ਸਕਦੇ ਆ ਲਗਾਤਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਜਿਹੜੇ ਢੋਲ ਵਜਾ ਕੇ ਸ਼ੈਰੀ ਕਲਸੀ ਹੋਰਾਂ ਦਾ ਸਵਾਗਤ ਕੀਤਾ ਜਾ ਰਿਹਾ ਅਤੇ ਰਾਸਤੇ ਦੇ ਵਿੱਚ ਰੋਕ ਕੇ ਇੱਕ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਕਹਿ ਸਕਦੇ ਆ ਜੋ ਸਵਾਗਤ ਹੈ ਸ਼ੈਰੀ ਕਲਸੀ ਹੋਰਾਂ ਦਾ ਕੀਤਾ ਗਿਆ। ਕਲਸੀ ਸਾਹਿਬ ਬਟਾਲਾ ਨੂੰ ਜਾ ਰਹੇ ਸੀ, ਰਾਸਤੇ ਦੇ ਵਿੱਚ ਰੋਕ ਕੇ ਸਵਾਗਤ।
ਸਵਾਗਤ ਕੀਤਾ ਜਾ ਰਿਹਾ, ਚੋਣ ਪ੍ਰਚਾਰ ਜੋਰੋ ਸ਼ੋਰਾਂ ਤੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਰੁਝਾਨ, ਲੋਕਾਂ ਦਾ ਪਿਆਰ ਇਹ ਬਾਖੂਬ ਤੁਹਾਨੂੰ ਨਜ਼ਰ ਆ ਰਿਹਾ ਹੈ। ਕਿਸ ਕਦਰ ਲੋਕ ਬੇਸਬਰੀ ਨਾਲ ਪਿਆਰ ਕਰ ਰਹੇ ਨੇ ਔਰ ਗੁਰਦਾਸਪੁਰ ਲੋਕ ਸਭਾ ਦੇ ਵਿੱਚੋਂ ਇੱਕ ਜਿਹੜਾ ਇਤਿਹਾਸ ਰਚਣ ਜਾ ਰਹੇ ਆ।
ਲੱਗਦਾ ਟੱਕਰ ਕਿਸੇ ਨਾਲ ਹੋਊਗੀ? ਰੰਧਾਵਾ ਸਾਹਿਬ ਵੀ ਨੇ, ਚੀਮਾ ਸਾਹਿਬ ਵੀ ਨੇ, ਹੋਰ ਵੀ ਬਹੁਤ ਸਾਰੇ ਆਗੂ ਨੇ।
ਟੱਕਰ ਇਹਨਾਂ ਨੇ ਤੁਹਾਡੇ ਸਾਹਮਣੇ ਸਾਬਤ ਕਰ ਦਿੱਤੀ ਹੈ। ਤੁਸੀਂ ਸਵੇਰ ਦੇ ਨਾਲ ਤੁਹਾਨੂੰ ਵੀ ਪਤਾ ਲੱਗ ਗਿਆ ਹੋਊਗਾ ਵੀ ਕਿਸ ਤਰ੍ਹਾਂ ਲੋਕਾਂ ਦਾ ਪਿਆਰ ਮਿਲੂ।
ਇਸ ਤੋਂ ਅੱਗੇ ਕਿਹੜੇ ਕਿਹੜੇ ਪਿੰਡ ਜਾਣਾ ਜਿੱਥੇ ਚੋਣ ਪ੍ਰਚਾਰ ਜਿਹੜਾ ਚੱਲੇਗਾ?
ਮੈਂ ਕਿਹਾ ਜੀ ਰਾਤ ਤੱਕ ਇਸ ਤਰ੍ਹਾਂ ਹੀ ਹੈ, ਹੁਣ ਤੱਕ ਕਿੰਨੇ ਪਿੰਡ ਕੱਢ ਲਏ ਹੋਣਗੇ।
ਕਿੰਨੇ ਕਿੰਨਾ ਕਿੰਨਾ ਸਫ਼ਰ ਹੋ ਜਾਂਦਾ, ਕਿੰਨੇ ਪਿੰਡ ਇੱਕ ਦਿਨ ਦੇ ਵਿੱਚ ਕਵਰ ਕਰ ਦਿੰਦੇ ਹੋ?
ਪਰਵਾਹ ਹੀ ਕੋਈ ਨਹੀਂ, ਸੂਰਜ ਦੇ ਹਿਸਾਬ ਨਾਲ, ਰਾਤ ਦੇ ਹਿਸਾਬ ਨਾਲ, ਘੜੀ ਦੇ ਹਿਸਾਬ ਨਾਲ ਜਿੰਨੇ ਜਿੰਨੇ ਲੱਭਦੇ ਆ ਕੱਢੀ ਜਾਈਦੇ।
ਤਾਂ ਬਿਲਕੁਲ ਕਹਿੰਦੇ ਪਰਵਾਹ ਕੋਈ ਨਹੀਂ, ਸੂਰਜ ਦੇ ਹਿਸਾਬ ਨਾਲ ਜਾਂ ਰਾਤ ਦੇ ਹਿਸਾਬ ਨਾਲ ਇਹ ਚੋਣ ਪ੍ਰਚਾਰ ਜਿਹੜੇ ਕਿ ਨਹੀਂ ਚੱਲਦੇ। ਇਹ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਪਹਿਲਾਂ ਰੋਡ ਸ਼ੋਅ ਕੀਤੇ ਜਾ ਰਹੇ ਸੀਗੇ, ਉੱਥੇ ਹੁਣ ਕਹਿ ਸਕਦੇ ਆ ਰਾਸਤੇ ਦੇ ਵਿੱਚ ਰੋਕ ਕੇ ਇਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਦਾ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ ਅਤੇ ਉਸ ਸਵਾਗਤ ਦੇ ਤਹਿਤ ਕਹਿ ਸਕਦੇ ਹਾਂ ਹੁਣ ਅੱਗੇ ਦੇ ਜਿਹੜੇ ਕਿ ਵੱਖ-ਵੱਖ ਪਿੰਡ ਹੋਣਗੇ ਜਿੱਥੇ ਚੋਣ ਪ੍ਰਚਾਰ ਕੀਤਾ ਜਾਵੇਗਾ।
ਬਹੁਤ ਵਧੀਆ ਜੀ, ਸ਼ੈਰੀ ਕਲਸੀ ਆਮ ਪਾਰਟੀ ਦਾ ਬਹੁਤ ਸੰਯੋਗ ਵਧੀਆ ਵਾ। ਸਾਰੇ ਬਿੱਲ ਬੁੱਲ ਮਾਫ ਆ, ਕੰਮ ਚੰਗੇ ਹੋਣ ਡੇ, ਥਾਣਿਆਂ ਕੋਰਟ ਕਚਹਿਰੀਆਂ ਸਾਰੇ ਵਧੀਆ ਹੋਣ ਡੇ ਜੀ। ਤੇ ਹੁਣ ਐਤਕਾਂ ਤੇ ਬਿੱਲ ਮੈਂ ਐਤਕਾਂ ਮੇਰਾ ਜ਼ੀਰੋ ਆਇਆ ਵਾ, ਨਹੀਂ ਤੇ ਦੋ ਤਿੰਨ ਹਜ਼ਾਰ ਰੁਪਇਆ ਬਿੱਲ ਆਉਂਦਾ ਹਰ ਵਾਰੀ। ਤੇ ਸੂਇਆਂ ਦਾ ਪਾਣੀ ਖਾਲ ਖੂਲ ਸੋ ਪੱਕਦੀਆਂ ਵਧੀਆ, ਫਸਲਾਂ ਵੀ ਟਾਈਮ ਤੇ ਚੁੱਕੀਆਂ ਜਾਣ ਡੀਆਂ ਵਾ। ਮੈਂ ਆਖਿਆ ਜੀ ਮੌਕਾ ਕੀ ਇਹਨਾਂ ਨੂੰ ਦੋ ਤਿੰਨ ਮੌਕੇ ਹੋਰ ਦੇਵਾਂਗੇ, ਇੱਕ ਮੌਕੇ ਦੀ ਛੱਡੋ ਤੁਸੀਂ ਗੱਲ। ਪਿਛਲੇ ਸੱਤਰਾਂ ਸਾਲਾਂ 'ਚ ਉਹ ਕੰਮ ਨਹੀਂ ਕਰ ਸਕੇ ਜਿਹੜੇ ਹੁਣ ਕਰਦੇ ਇਹਨਾਂ।
ਬਹੁਤ ਵਧੀਆ ਲੱਗਾ ਜੀ, ਬੜੀ ਵੱਡੀ ਕੰਪੇਨ ਨੂੰ ਹੁਲਾਰਾ ਮਿਲ ਰਿਹਾ ਵਾ। ਲੋਕ ਦਿਨੋਂ ਦਿਨ ਕਾਫਲੇ ਨੂੰ ਵਧਾ ਰਹੇ ਨੇ ਤੇ ਜਿੱਤ ਦੀਆਂ ਨਿਸ਼ਾਨੀਆਂ ਜਿਹੜੀਆਂ ਦਿਨੋਂ ਦਿਨ ਵਧ ਰਹੀਆਂ ਨੇ। ਬਹੁਤ ਵਧੀਆ ਰਿਹਾ, ਨੌਜਵਾਨ ਮੁੰਡਾ ਆ, ਲੋਕਾਂ ਦੇ ਆਮ ਵਤੀਰੇ ਦੇ ਨਾਲ ਰਲ ਕੇ ਚੱਲਦਾ ਆ, ਜਿੱਦਾਂ ਲੋਕ ਚਾਹੁੰਦੇ ਨੇ। ਲੀਡਰਸ਼ਿਪ ਵਾਲੇ ਕੋਈ ਗੁਣ ਨਹੀਂ ਗੇ, ਆਮ ਜਨਤਾ ਵਾਲੇ ਗੁਣ ਨੇ। ਵਧੀਆ ਤਰੀਕੇ ਨਾਲ ਕੰਪੇਨ ਚੱਲ ਰਹੀ ਹੈ। ਬਟਾਲੇ 'ਚ ਬਹੁਤ ਤਰੱਕੀ ਕੀਤੀ ਆ ਤੇ ਸਰਕਾਰ ਦੇ ਬਹੁਤ ਚੰਗੇ ਕੰਮ ਨੇ ਜਿਹੜੇ ਨਹਿਰਾਂ ਖਾਲਿਆਂ ਤੱਕ, ਬਹੁਤ ਵੱਡੀਆਂ ਨੌਕਰੀਆਂ ਤੱਕ, ਬਿਜਲੀ ਤੱਕ, ਜਿਹੜੇ ਵਧੀਆ ਸ਼ਲਾਘਾਯੋਗ ਕੰਮ ਨੇ, ਉਹਨਾਂ ਦੇ ਆਧਾਰ 'ਤੇ ਵਧੀਆ ਲੋਕਾਂ ਦਾ ਸਾਥ ਮਿਲ ਰਿਹਾ।
ਬਹੁਤ ਵਧੀਆ ਕੰਪੇਨ ਚੱਲ ਰਹੀ ਆ, ਮਤਲਬ ਸਾਨੂੰ ਬਹੁਤ ਵਧੀਆ ਇਨਸਾਫ ਮਿਲਣ ਡਿਆ। ਕੋਈ ਝੂਠੇ ਪਰਚੇ ਨਹੀਂ ਇਹ ਸਰਕਾਰ 'ਚ ਹੋਏ। ਬਿਜਲੀ ਵੀ ਸਾਨੂੰ ਫ੍ਰੀ ਸਾਰਿਆਂ ਨੂੰ ਮਿਲਣ ਡਈ ਆ। ਸਾਰੇ ਹੀ ਲੋਕ ਇਹਨਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ। ਇੱਕ ਇੱਕ ਵੱਧ ਤੋਂ ਵੱਧ ਸਾਡੇ ਵੋਟਾਂ ਪੈਣਗੀਆਂ ਤੇ ਕਲਸੀ ਹੋਣੀ ਜਿੰਦਾਬਾਦ।
ਅੱਜ ਅੱਜ ਤੁਹਾਡੇ ਪਿੰਡ ਆਏ ਸੀ, ਕਿਹੋ ਜਿਹਾ ਹੰਗਾਰਾ ਲੋਕਾਂ ਵੱਲੋਂ?
ਹਾਂਜੀ, ਬਹੁਤ ਵਧੀਆ। ਸਾਡਾ ਸਾਰਾ ਪਿੰਡ ਹੀ ਸੜਕਾਂ ਦੇ ਉੱਤੇ ਚਾਰ ਚੁਫੇਰੇ ਖਲੋਤਾ ਉਹਨਾਂ ਦੇ ਸਵਾਗਤ ਵਾਸਤੇ।
ਸਰਦਾਰ ਵੀਰ ਸਿੰਘ ਜੀ ਪਹੁੰਚੇ ਨੇ। ਸੋ ਕਲਸੀ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਨੇ, ਸੋ ਉਹਨਾਂ ਦਾ ਵੀ ਜੀ ਆਇਆਂ ਨੂੰ ਧੰਨਵਾਦ ਜੀ। ਪਾਰਟੀ। ਸਰਦਾਰ ਵੀਰ ਸਿੰਘ ਜੀ ਪਹੁੰਚੇ ਨੇ। ਸੋ ਕਲਸੀ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਨੇ, ਸੋ ਉਹਨਾਂ ਦਾ ਵੀ ਜੀ ਆਇਆਂ ਨੂੰ ਧੰਨਵਾਦ ਜੀ। ਪਾਰਟੀ।
ਸਰਦਾਰ ਵੀਰ ਸਿੰਘ ਜੀ ਪਹੁੰਚੇ ਨੇ। ਸੋ ਕਲਸੀ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਨੇ। ਸੋ ਉਹਨਾਂ ਦਾ
Campaign trail ਦੇ ਤਹਿਤ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਦਾ ਚੋਣ ਪ੍ਰਚਾਰ ਤੁਹਾਨੂੰ ਦਿਖਾ ਰਹੇ ਹਾਂ। ਅੱਜ ਗੁਰਦਾਸਪੁਰ ਹੋਵੇ, ਫਤਿਹਗੜ੍ਹ ਚੂੜੀਆਂ ਹੋਵੇ, ਚਾਹੇ ਬਟਾਲਾ ਹੋਵੇ, ਵੱਖ-ਵੱਖ ਇਲਾਕੇ ਨੇ ਜਿਹੜੇ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਅੰਤਰਗਤ ਆਉਂਦੇ ਨੇ, ਉਹਨਾਂ ਹਲਕਿਆਂ ਦੇ ਵਿੱਚ, ਇਲਾਕਿਆਂ ਦੇ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸਵੇਰ ਦੇ ਸਮੇਂ ਪਹਿਲਾਂ ਜੋ ਸਬਜ਼ੀ ਮੰਡੀ ਦੇ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਗਏ, ਉੱਥੇ ਚੋਣ ਪ੍ਰਚਾਰ ਕੀਤਾ। ਉਸ ਤੋਂ ਬਾਅਦ ਜੋ ਕਹਿ ਸਕਦੇ ਆ ਗੁਰਦਾਸਪੁਰ ਦੇ ਵੱਖ-ਵੱਖ ਪਿੰਡ ਸਨ ਜਿਨ੍ਹਾਂ ਦੇ ਵਿੱਚ ਰੋਡ ਸ਼ੋਅ ਕਰਕੇ ਚੋਣ ਪ੍ਰਚਾਰ ਕੀਤਾ। ਉਸ ਤੋਂ ਬਾਅਦ ਕਹਿ ਸਕਦੇ ਬਟਾਲਾ ਦਾ ਕੁਝ ਇਲਾਕਾ ਸੀਗਾ, ਫਤਿਹਗੜ੍ਹ ਚੂੜੀਆਂ ਦਾ ਕੁਝ ਇਲਾਕਾ ਸੀ, ਜਿੱਥੇ ਕਹਿ ਸਕਦੇ ਆ ਰੋਡ ਸ਼ੋਅ ਹੋਵੇ ਚਾਹੇ ਕਹਿ ਸਕਦੇ ਜਨਸਭਾਵਾਂ ਹੋਣ, ਉਹਨਾਂ ਦੇ ਤਹਿਤ ਆਪਣਾ ਚੋਣ ਪ੍ਰਚਾਰ ਕੀਤਾ ਗਿਆ। ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਇਹ ਬਟਾਲਾ ਦੀਆਂ ਤਸਵੀਰਾਂ ਨੇ ਜਿੱਥੇ ਕਹਿ ਸਕਦੇ ਆ ਜਿਹੜਾ ਇੱਕ ਜਨਸਭਾ ਨੂੰ ਸੰਬੋਧਨ ਕੀਤਾ ਜਾ ਰਿਹਾ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਵੱਲੋਂ ਸੰਬੋਧਨ ਕੀਤਾ ਜਾ ਰਿਹਾ, ਲੋਕਾਂ ਤੱਕ ਆਪਣਾ ਜਿਹੜਾ ਕਿ ਏਜੰਡਾ ਪਹੁੰਚਾਇਆ ਜਾ ਰਿਹਾ ਕਿ ਜੇਕਰ ਸੰਸਦ ਮੈਂਬਰ ਦੇ ਤੌਰ ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿੱਤਦੇ ਨੇ ਤਾਂ ਗੁਰਦਾਸਪੁਰ ਦੇ ਵਿੱਚ ਕਿਹੜੇ ਕੰਮ ਹੋਣਗੇ ਜੋ ਪਹਿਲ ਦੇ ਆਧਾਰ ਤੇ ਉਹਨਾਂ ਵੱਲੋਂ ਕੀਤੇ ਜਾਣਗੇ। ਹਾਲਾਂਕਿ ਜਿਸ ਸਮੇਂ ਇਹ ਰੋਡ ਸ਼ੋਅ ਕਰ ਰਹੇ ਸਨ ਜਾਂ ਸੰਬੋਧਨ ਕਰ ਰਹੇ ਨੇ, ਉਸ ਸਮੇਂ ਅਕਸਰ ਵਿਰੋਧੀ ਧਿਰਾਂ ਤੇ ਵੀ ਤੰਜ ਕੱਸਦੇ ਹੋਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨਜ਼ਰ ਆ ਰਹੇ ਨੇ ਕਿ ਪਿਛਲੀਆਂ ਸਰਕਾਰਾਂ ਦੇ ਬਦਲੇ ਸੱਤਰ ਸਾਲ ਜੋ ਰਹੇ ਅਤੇ ਦੋ ਸਾਲ ਭਗਵੰਤ ਮਾਨ ਸਰਕਾਰ ਦੇ ਰਹੇ, ਦੋ ਸਾਲ ਦੇ ਕਾਰਜਕਾਲ ਨੂੰ ਉਹ ਆਪਣੇ ਕਾਰਜਕਾਲ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਨੇ ਕਿ ਸਾਡਾ ਇਹ ਦੋ ਸਾਲ ਦਾ ਕਾਰਜਕਾਲ ਇੰਨਾ ਚੰਗਾ ਰਿਹਾ ਕਿ ਜਿੰਨਾ ਸੱਤਰ ਸਾਲ ਦੇ ਕਾਰਜਕਾਲ ਦੇ ਵਿੱਚ ਵੀ ਕੁਝ ਨਹੀਂ ਹੋ ਕੇ ਦਿਖਾਇਆ ਗਿਆ ਸੀਗਾ। ਤਾਂ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਉਸ ਏਜੰਡੇ ਨੂੰ ਲੋਕਾਂ ਦੇ ਵਿੱਚ ਜਿਹੜੇ ਕਿ ਲੈ ਕੇ ਜਾ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇੱਕ ਵੱਡੀ ਜਨਸਭਾ ਨੂੰ ਹੈ ਸੰਬੋਧਨ ਕਰ ਰਹੇ ਨੇ। ਇਸੇ ਤਰੀਕੇ ਦੇ ਨਾਲ ਹੀ ਵੱਖ-ਵੱਖ ਤਰੀਕਿਆਂ ਦੇ ਰਾਹੀਂ ਜੋ ਚੋਣ ਪ੍ਰਚਾਰ ਆ ਉਹ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਜਿਸ ਤਰੀਕੇ ਨਾਲ ਤਰੀਕਾ ਕਹਿ ਸਕਦੇ ਨਜ਼ਦੀਕ ਆ ਰਹੀਆਂ ਨੇ, ਉਸੇ ਤਰੀਕੇ ਇਹ ਚੋਣ ਪ੍ਰਚਾਰ ਵੀ ਰਫਤਾਰ ਫੜਦਾ ਹੋਇਆ ਨਜ਼ਰ ਆ ਰਿਹਾ। ਡੋਰ ਟੂ ਡੋਰ ਕੰਪੇਨ ਕੀਤੀ ਜਾ ਰਹੀ ਹੈ। ਉੱਥੇ ਖਾਸ ਤੌਰ ਤੇ ਕਹਿ ਸਕਦੇ ਕਿ ਇੱਕ ਜਨਸਭਾਵਾਂ ਹੋਣ, ਨੁੱਕੜ ਮੀਟਿੰਗਾਂ ਹੋਣ, ਰੋਡ ਸ਼ੋਅ ਹੋਣ ਜਾਂ ਕਹਿ ਸਕਦੇ ਹੋਰ ਡਿਜੀਟਲ ਤਰੀਕੇ ਦੇ ਰਾਹੀਂ ਚੋਣ ਪ੍ਰਚਾਰ ਹੋਵੇ, ਤਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਰਾਂ ਦੀ ਜੋ ਕੰਪੇਨ ਹੈ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਲੋਕਾਂ ਤੱਕ ਪਹੁੰਚ ਕਰ ਰਹੀ ਹੈ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਨਾਲ ਜੋੜਿਆ ਜਾ ਸਕੇ ਅਤੇ ਆਉਣ ਵਾਲੀ ਇੱਕ ਤਰੀਕ ਨੂੰ ਜਿਸ ਦਿਨ ਵੋਟਾਂ ਹੋਣਗੀਆਂ ਤਾਂ ਕਿ ਉਹ ਲੋਕ ਹੱਕ ਦੇ ਵਿੱਚ ਭੁਗਤ ਸਕਣ। ਤਾਂ ਖਾਸ ਤੌਰ ਤੇ ਕਹਿ ਸਕਦੇ ਕਿ ਇਹ ਕੰਪੇਨ ਲਗਾਤਾਰ ਇਸੇ ਤਰੀਕੇ ਦੇ ਨਾਲ ਚੱਲ ਰਹੀ ਆ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੀ ਵਾਰ ਕਿਸੇ ਹੋਰ ਲੋਕ ਸਭਾ ਹਲਕੇ ਤੋਂ ਕਿਸੇ ਰਾਜਨੀਤਿਕ ਲੀਡਰ ਦੀ, ਉਮੀਦਵਾਰ ਦੀ ਜੋ campaign trail ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦੀ ਕੰਪੇਨ ਚੱਲਦੀ ਆ, ਕਿੰਨੇ ਰੋਡ ਸ਼ੋਅ ਜਾਂ ਕਿਸੇ ਦੇ ਕਿਸ ਕਿਸ ਤਰੀਕੇ ਦੀਆਂ ਮੀਟਿੰਗਾਂ ਨੇ ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ ਅਤੇ ਕਿੰਨਾ ਸਮਾਂ ਉਹਨਾਂ ਨੂੰ ਲੱਗਦਾ ਹੈ ਇੱਕ ਦਿਨ ਦੀ ਕੰਪੇਨ ਦੇ ਵਿੱਚ, ਜਿਸ ਦਿਨ ਕਿਸੇ ਦੇ ਸਾਰਾ ਕੁਝ ਪਲਾਨ ਕੀਤਾ ਜਾਂਦਾ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਮੈਂ ਕਮਲਦੀਪ ਜੀ, ਮੀਡੀਆ, ਗੁਰਦਾਸਪੁਰ।